ਸਰਕਾਰੀ ਸਕੂਲਾਂ ਦੀ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਡਿਪਟੀ ਕਮਿਸ਼ਨਰ Ludhiana ਦੇ ਦਿਸ਼ਾ ਨਿਰਦੇਸ਼ਾਂ ਤੇ ਮੋਤੀ ਨਗਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਬਾਲ ਸੰਸਦ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਕੂਲ ਮੁਖੀ ਨੇ ਦੱਸਿਆ ਕਿ ਸਕੂਲੀ ਬੱਚਿਆਂ ਨੂੰ ਲੀਡਰਸ਼ਿਪ ਦੇ ਨਾਲ ਜੋੜਨ ਦੇ ਲਈ ਮਾਨਯੋਗ ਡੀਸੀ Ludhiana ਦੇ ਵੱਲੋਂ Ludhiana ਦੇ ਕੁਝ ਸਕੂਲਾਂ ਦੇ ਵਿੱਚ ਬਾਲ ਸੰਸਦ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦਾ ਸੱਦਾ ਪੱਤਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਸਕੂਲੀ ਬੱਚਿਆਂ ਦੀ VOTING ਹੋਵੇਗੀ, ਜਿਸ ਤੋਂ ਬਾਅਦ ਵਿਧਾਨ ਸਭਾ ਦੇ ਤਰ੍ਹਾਂ ਸਕੂਲੀ ਬੱਚਿਆਂ ਨੂੰ ਸਿਹਤ ਮੰਤਰੀ, ਖੇਡ ਮੰਤਰੀ ਅਤੇ ਹੋਰ ਕੋਈ ਅਹੁਦੇ ਦਿੱਤੇ ਜਾਣਗੇ, ਤਾਂ ਜੋ ਬੱਚੇ ਇਸ ਬਾਲ ਸੰਸਦ ਪ੍ਰੋਗਰਾਮ ਤੋਂ ਸਿੱਖ ਕੇ ਦੇਸ਼ ਦਾ ਭਵਿੱਖ ਬਣ ਸਕਣ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੜਾ ਥੈਂਕਫੁਲ ਹਾਂ ਡੀਸੀ ਸਾਹਿਬ ਦਾ ਵੀ ਬੜਾ ਵਧੀਆ ਪ੍ਰੋਜੈਕਟ ਜੋ ਇਹ ਗਵਰਨਮੈਂਟ ਸਕੂਲ ਦੇ ਵਿੱਚ ਅੱਜ ਲੈ ਕੇ ਆਏ ਨੇ। ਵੀ ਮਕਸਦ ਇਹ ਆ ਵੀ ਬੱਚਿਆਂ ਦੇ ਵਿੱਚ ਇੱਕ ਲੀਡਰਸ਼ਿਪ ਦੀ ਜਿਹੜੀ ਕੁਆਲਿਟੀ ਆ, ਉਹ ਉਹ ਲੈ ਕੇ ਆਉਣੀ ਆ। ਅਸੀਂ ਦੇਖਦੇ ਹਾਂ ਵੀ ਬੱਚੇ ਆਮ ਤੌਰ ਤੇ ਜਿਹੜੇ ਨੇ ਇਸ ਚੀਜ਼ ਤੋਂ ਪਿੱਛੇ ਰਹਿ ਜਾਂਦੇ ਨੇ, ਤੇ ਜਿਹੜਾ ਇਹ ਪ੍ਰੋਜੈਕਟ ਆ ਬਾਲ ਸੰਸਦ ਬਣਾਉਣ ਦਾ, ਬੱਚਿਆਂ ਨੂੰ ਇੱਕ ਪੋਲੀਟੀਕਲ ਸਿਸਟਮ ਦਾ ਵੀ ਉਹਨਾਂ ਨੂੰ ਪਤਾ ਲੱਗੂਗਾ, ਉਹਨਾਂ ਨੂੰ ਵਰਕਿੰਗ ਪਤਾ ਲੱਗੂਗੀ ਵੀ ਪੋਲੀਟੀਕਲ ਸਿਸਟਮ ਕਿਵੇਂ, ਜਿਵੇਂ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਕਿਵੇਂ ਵਰਕ ਹੋ ਰਿਹਾ। ਤੇ ਉਹੀ ਸਿਸਟਮ ਨੂੰ ਅਸੀਂ ਜਿਹੜਾ ਗਵਰਨਮੈਂਟ ਸਕੂਲ ਦੇ ਵਿੱਚ ਡੀਸੀ ਸਾਹਿਬ ਵੱਲੋਂ ਜਿਹੜੇ ਸਾਨੂੰ ਗਾਈਡਲਾਈਨਸ ਮਿਲੀਆਂ ਨੇ, ਉਹਨੂੰ ਅਸੀਂ ਲੈ ਕੇ ਅੱਜ ਅਸੀਂ ਇੱਕ ਅਨਾਉਂਸਮੈਂਟ ਕੀਤੀ ਆ। ਸਾਡੇ ਕੋਲ ਨੋਮੀਨੇਸ਼ਨਸ ਆਉਣਗੀਆਂ ਬੱਚਿਆਂ ਦੀਆਂ। ਫਸਟ ਆਫ ਆਲ ਬੱਚੇ ਸਾਨੂੰ ਆਪਣੇ ਨੇਮ ਦੇਣਗੇ ਵੀ ਕਿਹੜੀ ਕਮੇਟੀ ਦੇ ਵਿੱਚ ਬੱਚਾ ਵਰਕ ਕਰਨਾ ਚਾਹੁੰਦਾ, ਤੇ ਉਹਦੇ ਅਕੋਰਡਿੰਗਲੀ ਫਿਰ ਅਸੀਂ ਜਿਹੜੀਆਂ ਨੋਮੀਨੇਸ਼ਨਸ ਨੇ ਉਹਨਾਂ ਨੂੰ ਅਸੀਂ ਫਾਈਨਲਾਈਜ਼ ਕਰਕੇ ਇਹਦੀ ਇੱਕ ਅਸੀਂ ਇਲੈਕਸ਼ਨ ਪ੍ਰੋਸੀਜਰ ਅਡਾਪਟ ਕਰਕੇ ਜਿਹੜੇ ਬੱਚੇ ਨੇ ਇਹਨਾਂ ਨੂੰ ਅਸੀਂ ਅ, ਬੱਚਿਆਂ ਤੋਂ VOTING ਕਰਵਾਵਾਂਗੇ ਵੀ ਕਿ- ਕਿਹਨੂੰ ਉਹ ਜ਼ਿਆਦਾ ਵੋਟ ਕਰਕੇ ਸਪੋਰਟਸ ਮਿਨਿਸਟਰ ਬਣਾਉਣਾ ਚਾਹੁੰਦੇ ਨੇ, ਜਾਂ ਡਿਸਪਲਿਨ ਮਿਨਿਸਟਰ ਹੋ ਗਿਆ, ਜਾਂ ਕੁਝ ਹੋਰ ਵੀ ਜਿਹੜੀਆਂ ਅਸੀਂ ਬੱਚਿਆਂ ਲਈ ਅਸੀਂ ਅ, ਕਮੇਟੀਆਂ ਅ, ਗਠਨ ਕਰਾਂਗੇ, ਉਹਨਾਂ ਲਈ ਨੋਮੀਨੇਸ਼ਨਸ ਆਉਣਗੀਆਂ ਸਾਡੇ ਕੋਲ। ਤੇ ਫਿਰ ਤੋਂ ਮੈਂ ਇੱਕ ਵਾਰ ਧੰਨਵਾਦ ਕਰਦਾ, ਕਿਉਂਕਿ ਇਹ ਬੱਚੇ ਨੇ ਜਿਹੜੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਹੀ ਸਮਾਜ ਨੂੰ ਇੱਕ ਵਧੀਆ ਇੱਕ ਅ, ਰੂਪ ਦੇਣਾ, ਤੇ ਗਰਾਊਂਡ ਲੈਵਲ ਤੋਂ, ਪ੍ਰਾਇਮਰੀ ਲੈਵਲ ਤੋਂ ਜਿਹੜੀਆਂ ਇਹ ਚੀਜ਼ਾਂ ਨੇ ਬੱਚਿਆਂ ਦੇ ਵਿੱਚ ਆਉਣੀਆਂ, ਬੱਚਿਆਂ ਦਾ ਮਾਈਂਡ ਜਿਹੜਾ ਡਿਵੈਲਪ ਹੋਣਾ, ਇਹਦੇ ਨਾਲ ਬੜਾ ਅੱਛਾ ਸਕੋਪ ਆ ਤੇ ਬੜਾ ਅੱਛਾ ਪ੍ਰੋਜੈਕਟ ਆ। ਆਸ ਕਰਦਾ ਵੀ ਆਉਣ ਵਾਲੇ ਟਾਈਮ 'ਚ ਬ- ਸਾਰੇ ਸਕੂਲਾਂ ਦੇ ਵਿੱਚ ਇਹ ਜਿਹੜੇ ਨੇ ਲਾਗੂ ਹੋਊਗਾ। Thank you.
जी बिल्कुल, आज प्राइमरी स्कूल सेक्टर उनतीस मोती नगर में इस चीज़ को जो है बाल संसद का गठन किया गया। डीसी साहब की तरफ से अ, जो है Schools में, अ, सरकारी स्कूलों में इस चीज़ का उपराला किया गया था और अ, हमारे यहाँ पर सेक्टर उनतीस में प्रिंसिपल सुखधीर सेखो जी के द्वारा जो है आज इस चीज़ को जो है एक प्रैक्टिकल रूप दिया गया और स्कूल में एक फंक्शन करके पूरा अ, तरीके से इस चीज़ को जो है अ, बाल संसद का गठन किया गया और बहुत ही अच्छा देखने को मिला, जो कि अ, हमें जहाँ तक इस एज में जाकर इन चीज़ों का पता चलता था या फिर किसी नामी प्राइवेट Schools में या फिर कॉलेजों में इस चीज़ को देखने को मिलता था। तो सरकार के द्वारा, डीसी साहब के द्वारा और स्कूल के प्रिंसिपल, स्टाफ सभी की मेहनत सदके जो आज ये बाल संसद का गठन किया गया है, उसके लिए बहुत बहुत बधाई सभी को और सभी बच्चों को शुभकामनाएं कि आने वाले टाइम में भी ऐसे अगर अवसर मिलते हैं तो बच्चों को भी उन अवसर का लाभ उठाना चाहिए।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।